ਅਗਵਾਈ ਦੇ ਵਿੱਚ ਕਾਂਗਰਸ ਦੇ ਸੀਨੀਅਰ ਆਗੂ ਮਨਦੀਪ ਸਿੰਘ ਖੇੜਾ ਦੇ ਰਾਹੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਐਸਪੀ ਦੇ ਡਾਕਟਰ ਦੱਸਦੇ ਕਿ ਅਮਰ ਸਿੰਘ ਨੂੰ ਮੰਗ ਪੱਤਰ ਭੇਜਿਆ ਗਿਆ ਹੈ। ਕਿਸਾਨ ਹਰਿੰਦਰ ਸਿੰਘ ਨੇ ਕਿਹਾ ਹੈ ਕਿ ਕੇਂਦਰ ਸਰਕਾਰ National Policy Framework on Agriculture Marketing ਨੂੰ ਰੱਦ ਕਰੇ। ਮਨਦੀਪ ਸਿੰਘ ਖੇੜਾ ਨੇ ਤੇ ਓਂਕਾਰ ਸਿੰਘ ਨੇ ਕਿਹਾ ਕਿ ਕਾਂਗਰਸ ਪਾਰਟੀ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਸਾਥ ਦਿੱਤਾ ਜਾ ਰਿਹਾ ਹੈ।
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਭਾਰਤ ਦੇ ਵਿੱਚ ਐਮਪੀਆਂ ਨੂੰ ਮੰਗ ਪੱਤਰ ਦਿੱਤੇ ਨੇ। ਅਸੀਂ ਵੀ ਇੱਥੇ ਅੱਜ ਡਾਕਟਰ ਅਮਰ ਸਿੰਘ ਨੂੰ ਮੰਗ ਪੱਤਰ ਦੇਣਾ ਤਾਂ, ਪਰ ਉਹ ਬਾਹਰ ਹੋਣ ਦੇ ਕਾਰਨ ਅਸੀਂ ਜ਼ਿਲ੍ਹੇ ਦੇ ਯੂਥ ਪ੍ਰਧਾਨ ਮਨਦੀਪ ਸਿੰਘ ਖੇੜਾ ਨੂੰ ਮੰਗ ਪੱਤਰ ਦਿੱਤਾ ਹੈ। ਜਿਹੜੀ ਕੇਂਦਰ ਦੀ ਸਰਕਾਰ ਨਵਾਂ ਕੌਮੀ ਖੇਤੀ ਜਿਹੜਾ ਖਰੜਾ ਲੈ ਕੇ ਆਈ ਆ, ਉਹੀ ਤਿੰਨ ਖੇਤੀ ਕਾਨੂੰਨ ਆ ਜਿਹੜੇ 2020 ਤੇ 21 ਦੇ ਵਿੱਚ ਕਿਸਾਨਾਂ ਨੇ, ਭਾਰਤ ਦਿਆਂ ਨੇ ਇਕੱਠੇ ਹੋ ਕੇ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਰੱਦ ਕਰਵਾਏ ਸੀ, ਉਹਨਾਂ ਨੂੰ ਦੁਬਾਰਾ ਲਾਗੂ ਕਰਨ ਜਾ ਰਹੀ ਆ। ਪਹਿਲਾਂ ਉਹ ਸਿੱਧਾ ਕੇਂਦਰ ਸਰਕਾਰ ਲਾਗੂ ਕਰਦੀ ਸੀ, ਪਰ ਹੁਣ ਜਿਹੜਾ ਇਹਨਾਂ ਨੇ ਸਟੇਟ ਸਰਕਾਰਾਂ ਨੂੰ ਭੇਜੇ ਨੇ ਵੀ ਜਿਹੜੀਆਂ ਸਟੇਟ ਦੀਆਂ ਸਰਕਾਰਾਂ ਨੇ ਉਹ ਇਹ ਕਾਨੂੰਨ ਨੇ ਜਿਹੜੇ ਆਪਣੇ ਆਪਣੇ ਸਟੇਟ ਦੇ ਵਿੱਚ ਪਾਸ ਕਰਨ। ਅਸੀਂ bhagwant mann ਸਾਹਿਬ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਉਹ ਮਤਾ ਪਾ ਕੇ ਇਹਨੂੰ ਜਿਹੜਾ ਕਾਨੂੰਨ ਆ ਇਹਨੂੰ ਰੱਦ ਕਰਨ।
ਜਿਹੜਾ ਤੁਸੀਂ ਡਾਕਟਰ ਅਮਰ ਸਿੰਘ ਦੇ ਨਾਂ ਤੇ ਜਿਹੜਾ ਮੰਗ ਪੱਤਰ ਦਿੱਤਾ ਹੈ, ਕੀ ਚਾਹੁੰਦੇ ਹੋ ਉਹਦੇ ਵਿੱਚ ਤੁਸੀਂ ਵੀ ਉਹ ਅਸੈਂਬਲੀ 'ਚ ਤੁਹਾਡੀ ਗੱਲਬਾਤ ਕਰਨਾ?
ਹਾਂ, ਅਸੀਂ ਜਿਹੜੀਆਂ ਮੰਗਾਂ ਨੇ ਕਿਸਾਨੀ ਦੀਆਂ, ਜਿਹੜੀਆਂ ਸਾਡੇ ਕੋਲ ਮੰਨੀਆਂ ਵੀ ਮੰਗਾਂ ਵੀ ਨੇ ਜਾਂ ਕੇਂਦਰ ਸਰਕਾਰ ਦੀਆਂ ਚੋਣ ਮੈਨੀਫੈਸਟੋ ਦੇ ਵਿੱਚ ਪਾਈਆਂ ਵੀ ਮੰਗਾਂ ਵੀ ਨੇ। ਜਦੋਂ 2014 ਦੇ ਵਿੱਚ ਕੇਂਦਰ ਦੀ ਸਰਕਾਰ ਮੋਦੀ ਸਰਕਾਰ ਆਈ ਆ, ਉਹਨਾਂ ਨੇ ਮੰਨਿਆ ਸੀ ਵੀ ਅਸੀਂ ਜਿਹੜਾ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਅਸੀਂ 23 ਫਸਲਾਂ ਤੇ ਕਾਨੂੰਨ ਬਣਾਵਾਂਗੇ, ਐਮਐਸਪੀ ਕਾਨੂੰਨ। ਉਹਨਾਂ ਨੇ ਆਪ ਮੰਨਿਆ ਤਾਂ ਜਿਹੜੀ ਉਹਨਾਂ ਦੀ ਕਹਿ ਲਈਏ ਵੀ ਚੋਣ ਮੈਨੀਫੈਸਟੋ ਦੇ ਵਿੱਚ ਵੀ ਪਾਇਆ ਵਾ। ਸਾਡੀ ਵੀ ਮੰਗ ਆ ਤੇ ਉਹਨਾਂ ਨੇ ਵਾਅਦਾ ਵੀ ਸਾਡੇ ਨਾਲ ਕਰਿਆ 2020-21 ਦੇ ਅੰਦੋਲਨ ਦੇ ਦੌਰਾਨ, ਪਰ ਉਹ ਮੰਗਾਂ ਹੁਣ ਤੱਕ ਪੂਰੀਆਂ ਨਹੀਂ ਹੋਈਆਂ, ਨਾ ਉਹਨਾਂ ਨੂੰ ਨਜ਼ਰਅੰਦਾਜ਼ ਕਰਿਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਿਸਾਨਾਂ ਦੇ ਕਾਲ ਤੇ ਇਕੱਠੇ ਹੋਏ ਆਂ। ਸਾਡੇ ਪ੍ਰਧਾਨ ਜੀ, ਬਲਾਕ ਪ੍ਰਧਾਨ ਓਮਕਾਰ ਸਿੰਘ ਜੀ, ਅਮਨ ਬਡਾਲੀ, ਸਾਨੂੰ ਇੱਕ ਮੈਸੇਜ ਮਿਲਿਆ ਕਿ ਅੱਜ ਕਿਸਾਨਾਂ ਵੱਲੋਂ ਇੱਕ ਮੰਗ ਪੱਤਰ ਦੇਣਾ ਹੈ, ਜੋ ਕਿਸਾਨਾਂ ਦੀਆਂ ਮੰਗਾਂ ਹਨ, ਤਾਂ ਜੋ ਸਾਡੇ ਐਮਪੀ ਸਾਹਿਬ ਉਹਨਾਂ ਮੰਗਾਂ ਨੂੰ ਸੰਸਦ ਵਿੱਚ ਲਿਆ ਕੇ ਚੱਕਣ, ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕਰਾਉਣ। ਉਹਨਾਂ ਦੇ ਸੰਬੰਧ ਵਿੱਚ ਇੱਕ ਮੰਗ ਪੱਤਰ ਸਾਨੂੰ ਅੱਜ ਦਿੱਤਾ ਜਾ ਰਿਹਾ ਹੈ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਇਹ ਮੰਗ ਪੱਤਰ ਦੇ ਅਨੁਸਾਰ ਇਹਨਾਂ ਦੀਆਂ ਜੋ ਵੀ ਮੰਗਾਂ ਹਨ, ਉਹ ਸਾਰੀਆਂ ਮੁੱਦੇ ਚੁੱਕੇ ਜਾਣਗੇ।
ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਾਓ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਾਕ ਪ੍ਰਧਾਨ ਕਾਂਗਰਸ ਪਾਰਟੀ ਬਲਾਕ ਖੇੜਾ, ਮੇਰੇ ਨਾਲ ਸਾਡੇ ਇਸ ਹਲਕੇ ਦੇ ਸਾਡੇ ਪ੍ਰਧਾਨ ਨੇ ਮਨਦੀਪ ਜੀ ਬਡਾਲੀ ਸਾਹਿਬ, ਅੱਜ ਇਹ ਜਿਹੜਾ ਵਿਸ਼ੇਸ਼ ਇੱਥੇ ਪਹੁੰਚਣ ਦਾ ਸਾਡਾ ਮਕਸਦ ਸੀਗਾ, ਉਹ ਇਹੀ ਸੀਗਾ ਕਿ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਅਮਰ ਸਿੰਘ ਜੀ ਨੇ ਆਉਣਾ ਸੀਗਾ ਤੇ ਦਿੱਲੀ ਦੇ ਕੁਝ ਰੁਝੇਵਿਆਂ ਕਰਕੇ ਉਹ ਜਿਹੜਾ ਉਹ ਦਿੱਲੀ ਨੇ, ਇਸ ਕਰਕੇ ਉਹ ਇੱਥੇ ਨਹੀਂ ਪਹੁੰਚ ਸਕੇ ਤੇ ਉਹਨਾਂ ਦਾ ਸੁਨੇਹਾ ਲੱਗਦੇ ਸਾਰ ਹੀ ਅਸੀਂ ਜਿਹੜਾ ਅੱਜ ਇਸ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਸੈਕਟਰੀਏਟ ਦੇ ਸਾਹਮਣੇ ਸਾਡੇ ਜਿਹੜਾ ਦਫ਼ਤਰ ਹੈ ਸਾਡਾ ਕਾਂਗਰਸ ਕਮੇਟੀ ਦਾ, ਉੱਥੇ ਪਹੁੰਚੇ ਸੀਗੇ। ਸੁਨੇਹਾ ਮਿਲਿਆ ਹੈ ਕਿ ਇੱਧਰ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਕਿ ਇੱਕ ਮੰਗ ਪੱਤਰ, ਜਿਹੜੀਆਂ ਸਮੇਂ ਦੀ ਲੋੜ ਅਨੁਸਾਰ ਬੜੇ ਲੰਬੇ ਸਮੇਂ ਤੋਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਲਟਕਦੀਆਂ ਆ ਰਹੀਆਂ ਨੇ ਔਰ ਉਹ ਮੰਗਾਂ ਜਿਹੜੀਆਂ ਨੇ ਉਹ ਕਿਸੇ ਪਾਸੇ ਜਿਹੜੀਆਂ ਮੋਦੀ ਸਰਕਾਰ ਤਨ ਪੱਤਰ ਨਹੀਂ ਲਾ ਰਹੀ ਔਰ ਉਹਨਾਂ ਹੀ ਮੰਗਾਂ ਨੂੰ ਲੈ ਕੇ ਜਿਹੜਾ ਇੱਕ ਮੰਗ ਪੱਤਰ ਅੱਜ ਕਿਸਾਨ ਜਥੇਬੰਦੀ ਵੱਲੋਂ ਦਿੱਤਾ ਜਾਣਾ, ਤਾਂ ਜੋ ਸਾਡੇ ਪੰਜਾਬ ਦੀ ਜਿਹੜੀ ਇੱਕ ਬੁਲੰਦ ਆਵਾਜ਼ ਸਾਡੇ ਐਮਪੀ ਡਾਕਟਰ ਅਮਰ ਸਿੰਘ ਜੀ, ਇਸ ਹਲਕੇ ਦੀ ਬੁਲੰਦ ਆਵਾਜ਼ ਸ੍ਰੀ ਫਤਿਹਗੜ੍ਹ ਸਾਹਿਬ ਹਲਕੇ ਤੋਂ ਜਿਹੜੇ ਐਮਪੀ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਉੱਥੇ ਹੈਗੇ ਨੇ ਦਿੱਲੀ ਦੇ ਵਿੱਚ, ਤੇ ਉਹਨਾਂ ਵੱਲੋਂ ਇਹ ਜਿਹੜੀਆਂ ਮੰਗਾਂ ਨੇ ਉਹ ਉੱਥੇ ਜਿਹੜੀਆਂ ਮੋਦੀ ਸਰਕਾਰ ਦੇ ਸਾਹਮਣੇ ਰੱਖੀਆਂ ਜਾ ਸਕਣ ਤੇ ਉਸੇ ਹੀ ਸੰਬੰਧ ਵਿੱਚ ਇਹ ਮੰਗ ਪੱਤਰ ਜਿਹੜਾ ਉਹ ਅਸੀਂ ਲੈਣ ਵਾਸਤੇ ਇੱਥੇ ਪਾਰਟੀ ਵੱਲੋਂ ਪਹੁੰਚੇ ਹਾਂ। ਸੋ ਉਮੀਦ ਕਰਦੇ ਹਾਂ ਕਿ ਇਦਾਂ ਜਿਹੜੇ ਆਪਾਂ ਸਾਰੇ ਜਣੇ ਜੁੜ ਕੇ ਹੰਭਲਾ ਮਾਰ ਕੇ, ਜਿਹਦੇ ਵਿੱਚ ਮੀਡੀਆ ਦਾ ਵੀ ਬਹੁਤ ਵੱਡਾ ਰੋਲ ਹੁੰਦਾ, ਅਸੀਂ ਮੀਡੀਆ ਨੂੰ ਵੀ ਕਹਿਣਾ ਚਾਹਾਂਗੇ ਕਿ ਕਿਸਾਨਾਂ ਲਈ ਜਿੱਥੋਂ ਤੱਕ ਵੀ ਹੋ ਸਕੇ ਉਹ ਮੀਡੀਆ ਦੇ ਵਿੱਚ ਬੁਲੰਦ ਆਵਾਜ਼ ਕੀਤੀ ਜਾਵੇ। ਜਿੱਥੋਂ ਤੱਕ ਕਾਂਗਰਸ ਪਾਰਟੀ ਦਾ ਸਵਾਲ ਹੈ, ਕਾਂਗਰਸ ਪਾਰਟੀ ਹਮੇਸ਼ਾ ਹੀ ਕਿਸਾਨਾਂ ਦੇ ਨਾਲ, ਦਲਿਤ ਦੇ ਨਾਲ, ਖੇਤ ਮਜ਼ਦੂਰ ਦੇ ਨਾਲ, ਮਜ਼ਦੂਰਾਂ ਦੇ ਨਾਲ ਹਮੇਸ਼ਾ ਹੀ ਜਿਹੜੀ ਆ ਕਾਂਗਰਸ ਪਾਰਟੀ ਖੜੀ ਹੈ ਤੇ ਹਮੇਸ਼ਾ ਹੀ ਜਿਹੜੀ ਆ ਉਹ ਖੜੀ ਰਹੇਗੀ। ਬਹੁਤ ਬਹੁਤ ਧੰਨਵਾਦ।